ਹਿਸਾਬ ਕਿਤਾਬ ਲਿਖਣ ਡਏ ਜੇ?
ਉਹ ਆ ਮੈਂ ਵੇਖਣ ਡਿਆ ਸੀ ਪਰਚੀਆਂ ਦਾ ਹਿਸਾਬ ਕਿਤਾਬ।
ਅੱਛਾ ਅੱਛਾ, ਹੁਣ ਤੇ ਖਰੇ ਕਹਿਣ ਡੇ ਨਗਦ ਪੇਮੈਂਟ ਹੋ ਗਈ ਆ।
ਆ ਕਹਿਣ ਡੇ ਆ, ਮੈਂ ਕਿਹਾ ਲਿਵਰ ਲੂਵਰ ਨਹੀਂ ਨਾ, ਇਹ ਗੰਨਾ ਨਹੀਂ ਜਾਣ ਡਿਆ।
ਤਾਂ ਕਰਕੇ ਹੀ।
ਹਾਂ।
ਤੇ ਜਦੋਂ ਜ਼ਿਆਦਾ ਰੋਲ ਪੈ ਗਿਆ ਤਾਂ ਭਾਵੇਂ ਫੇਰ ਅੱਗੇ ਵਾਂਗ ਕਰ ਦੇਣ ਮਹੀਨੇ ਬਾਅਦ ਹੀ।
ਉਹ ਚੱਲ ਫੇਰ ਵੇਖੀ ਜਾਊਗੀ।
ਓਏ ਉਦਾਂ ਤੇ ਭਾਵੇਂ ਉਹ ਦੇ ਹੀ ਦਿੰਦਾ।
ਅੱਛਾ।
ਉਹ ਪਹਿਲਾਂ ਡੈਡੀ ਦਾ ਵਾ ਨਾ ਖਾਤਾ ਉੱਥੇ, ਹੁਣ ਸਾਰਿਆਂ ਨੂੰ ਤਾਂ ਪਤਾ ਅਸੀਂ ਵੱਖ ਹੋ ਗਏ ਆ।
ਹੂੰ।
ਤੇ ਉਹ ਕਹਿੰਦਾ ਸੀ ਵੀ ਹੁਣ ਉਹ ਨਾਲ ਆਊਗਾ ਤੇ ਫੇਰ ਭਾਵੇਂ ਤੈਨੂੰ ਮਿਲ ਜਾਣ, ਉਦਾਂ ਨਹੀਂ ਮੈਂ ਤੈਨੂੰ ਦੇਣੇ।
ਅੱਛਾ।
ਤੇ ਹੁਣ ਡੈਡੀ ਨੇ ਮੇਰੇ ਨਾਲ ਜਾਣਾ ਨਹੀਂ।
ਅੱਜ ਉਹ ਵੱਡਾ ਭਰਾ ਵਾ, ਉਦਣ ਉਹ ਵੱਡਾ ਭਰਾ ਨਹੀਂ ਸੀ ਜਿੱਦਣ ਉਹ ਚੱਲਿਆ ਸੀ ਤੇ ਦੋਵਾਂ ਜੀਆਂ ਨੇ ਬਾਹਰ ਨਿਕਲ ਕੇ ਉਹਨੂੰ ਕਦੇ ਮਿਲੇ ਨਹੀਂ ਤੁਸੀਂ।
ਮੰਮੀ, ਤੁਸੀਂ ਪੇਕਿਆਂ ਵੱਲ ਗਏ ਵੀ ਕਿੱਦਾਂ? ਉਹ ਤੁਹਾਡੇ ਕੋਲ ਕਿਹੜੇ ਇੱਥੇ ਮੰਗਣ ਆਉਂਦੇ ਆ ਵਿਚਾਰੇ, ਪੰਜੀ ਛੇ ਮਹੀਨੇ ਕਿਤੇ ਇੱਥੇ ਆਉਣਾ ਹੁੰਦਾ ਵਾ।
ਮੰਗਣ ਕੀ ਆਉਣਾ, ਤਨਖਾਹ ਤੇ ਮੇਰੇ ਪੁੱਤ ਦੀ ਪਹਿਲਾਂ ਲੈਣ ਡਿਆ ਤੇ ਹੋਰ ਉਹਨੇ ਕਿੱਦਾਂ ਮੰਗਣਾ?
ਲੋੜ ਪੈ ਗਈ ਸੀ ਫੋਨ ਕਰਦੀ ਉੱਥੇ?
ਫੋਨ ਇਹਨਾਂ ਨੇ ਹਾਲ ਚਾਲ ਪੁੱਛਣ ਨੂੰ ਨਹੀਂ ਕੀਤਾ, ਪੈਸੇ ਮੰਗਣ ਨੂੰ ਫੋਨ ਕੀਤਾ। ਅੱਗੇ ਇੱਕ ਦਿਨ ਆਂਦਾ ਮੈਂ ਦੋ ਫੋਨ ਇਹਨੂੰ ਕੀਤੇ ਲਵਲੀ ਨੂੰ, ਇਹਨੇ ਮੇਰਾ ਫੋਨ ਨਹੀਂ ਚੁੱਕਿਆ।
ਕੌਣ ਕਹਿੰਦਾ ਕਰਨਾ?
ਕਰਨ ਆਂਦਾ ਸੀ।
ਅੱਛਾ।
ਅੱਜ ਸਿੱਧਾ ਉਹਦੇ ਕੋਲ ਪੈਸੇ ਮੰਗਣ ਡਿਆ।
ਅੱਛਾ, ਹਾਲ ਚਾਲ ਨਹੀਂ ਕੋਈ ਪੁੱਛਿਆ ਵੀ ਤੇ ਤੂੰ।
ਹਾਲ ਚਾਲ ਕਾਹਦਾ ਪੁੱਛਣਾ ਵਾ?